ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ Facebook ਪੇਜ ਸੌਂਕੀ ਗਰੇਵਾਲ ਤੇ ਕਿਸਾਨ ਵੀਰੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਸੰਧੂਕਲਾ ਤਹਿਸੀਲ ਤੱਪਾ ਮੰਡੀ ਤੇ ਜ਼ਿਲ੍ਹਾ ਨੂੰ ਬਰਨਾਲਾ ਪੈਂਦਾਗਾ ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ ਤੇ ਇਹ ਬਾਈ ਹੁਣਾਂ ਦੇ ਘਰੋਂ ਬਕਾਊ ਆ ਗਈ ਬਹੁਤ ਹੀ ਵਧੀਆ ਝੋਟੀ ਆ ਤੇ ਦੁੱਧ ਵਾਲੀ ਝੋਟੀ ਆ ਗਈ ਤੇ ਤੁਹਾਨੂੰ ਸਾਰਾ ਰਿਕਾਰਡ ਦੱਸਾਂਗੇ ਪਹਿਲੇ ਸੂਏ ਇਹਨਾਂ ਥਾਰਾ 20 ਲੀਟਰ ਦੁੱਧ ਚੋਇਆ ਬਾਈ ਹੁਣੀ ਕਹਿੰਦੇ ਤੇ ਦੂਜੇ ਸੂਏ ਨੂੰ ਹੁਣ ਗੱਬਣਾਗੀ ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਦੇ ਘਰੇ ਹੀ ਪਸ਼ੂ ਰੱਖੇ ਹੋਇਆ ਜਿਵੇਂ ਆਪਣੇ ਘਰੇ ਲੋੜ ਨੂੰ ਰੱਖੇ ਹੁੰਦੇ ਆ ਤੇ ਉਹਨਾਂ ਦੀ ਇੱਕ ਛੋਟੀ ਸੇਲ ਕਰਨੀ ਆਗੀ ਤੇ ਇੱਕ ਤੁਹਾਨੂੰ ਹੋਰ ਜਾਣਕਾਰੀ ਦੇ ਦਈਏ ਇਹ ਛੋਟੀ ਦੀ ਮੰਗ ਜਿਹੜੀ ਉਹ ਪਿੰਡ ਆਦਮਪੁਰੇ ਤੋਂ 3.5 ਲੱਖ ਰੁਪਏ ਦੀ ਸੇਲ ਹੋਈ ਆ ਉਹ ਵੀ ਚੰਗੇ ਰਿਕਾਰਡ ਦੀ ਸੀਗੀ 23 24 ਲੀਟਰ ਦੁੱਧ ਦਾ ਰਿਕਾਰਡ ਸੀ ਉਹਦਾ ਤੇ ਆਪ ਉਹ ਸਰਕਾਰੀ ਸੀਮਣ ਦੀ ਸੀਗੀ ਤੇ ਜਿਹੜਾ ਗੱਬਣ ਸੀਗੀ ਉਹ ਐਲ ਡੀ ਐਫ ਵਾਲੇ 나ਗਬਲ ਤੋਂ ਗੱਬਣ ਸੀਗੀ ਤੇ ਇੱਕ ਹੋਰ ਗੁਣ ਸੀ ਉਹਦੇ ਵਿੱਚ ਉਹ ਕੱਟੀਆਂ ਹੀ ਦਿੰਦੀ ਸੀਗੀ ਤੇ ਇਸ ਬਾਰੇ ਵੀ ਉਹਨੇ ਕੱਟੀ ਨੂੰ ਜਨਮ ਦਿੱਤਾ ਸੀਗਾ Rajasthan ਚ ਵੀਰ ਉਹਨਾਂ ਦਾ ਸੌਦਾ ਹੋ ਗਿਆ ਸੀ ਆਨਲਾਈਨ ਹੀ ਤੇ ਉਹ 3.5 ਲੱਖ ਰੁਪਏ ਚ ਲੈ ਗਏ ਸੀਗੇ ਤੇ ਉਹਦੀ ਇਹ ਧੀ ਆ ਗਈ ਪਿੰਡ ਸੰਧੂ ਕਲਾਂ ਤੇ 18 20 ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਆ ਤੇ ਦੂਜੇ ਸੂਏ ਵੀ ਇਹ ਚੰਗਾ ਦੁੱਧ ਕੱਢੂਗੀ ਹਣ ਤੇ ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ ਫੁੱਲ ਡਿਟੇਲ ਲੈ ਕੇ ਦਵਾਂਗੇ ਨੰਬਰ ਰੇਟ ਦੁੱਧ ਦਾ ਰਿਕਾਰਡ ਸਾਰਾ ਲੈ ਕੇ ਦਵਾਂਗੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਐਦਾਂ ਹੀ ਜੇ ਕਿਸੇ ਵੀਰ ਨੇ ਵੀਡੀਓ ਕਰਵਾਉਣੀ ਆ ਕਿਸੇ ਵੀ ਚੀਜ਼ ਦੀ ਤਸਵੀਰ ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ ਸੰਪਰਕ ਤੁਸੀਂ ਕਰ ਸਕਦੇ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਨਾਮ ਹੈਗਾ ਜੀ ਭਰਪੂਰ ਸਿੰਘ ਠੀਕ ਹੈ ਜੀ ਪਿੰਡ ਹੈਗਾ ਸੰਧੂ ਕਲਾਂ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ ਤਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ ਠੀਕ ਹੈ ਜੀ ਫੋਨ ਨੰਬਰ ਹੈਗਾ 99154 6740 ਠੀਕ ਹੈ ਜੀ ਇਸ ਨੰਬਰ ਤੇ ਤੁਸੀਂ ਦੋਸਤੋ ਕਾਲ ਕਰ ਸਕਦੇ ਹੋ ਵੈਸੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾਗਾ ਤੇ ਬਾਈ ਆਪਾਂ ਝੋਟੀ ਦੀ ਸ਼ੁਰੂ ਕਰ ਗਏ ਵੀ ਕੀ ਡਿਟੇਲ ਹੈਗੀ ਇਹਦੀ ਇਹਦੀ ਡਿਟੇਲ ਹੈ ਜੀ ਐ ਕਿ ਇਹ ਮੰਨ ਲਓ ਵੀ ਚੌਕਲੇ ਦੰਦ ਤੋੜਦੀ ਆ ਚੌਕ ਦੇ ਥੋੜੇ ਆ ਹਾਂ ਦੂਜਾ ਸੂਆ ਸੂ ਗਈ ਦੂਜਾ ਸੂਆ ਆਪਾਂ ਲੋ ਵੀ 16 ਤੇ 17 ਕਿਲੋ ਦੁੱਧ ਆਪਾਂ ਚੋਇਆਗਾ ਪਹਿਲੇ ਸੂਏ ਹਾਂ ਪਨੂਨ ਦਾ ਪਨੂਨ ਆਪ ਜਿਹੜੀ ਹੈਗੀ ਹੈਗੀ ਇਹ ਆਰਟਨ ਦੀ ਆ اچھا ਆਪ ਆਰਟਨ ਦੀ ਆਰਟਨ ਦੀ ਆ ਅੱਗੇ ਆਪਣੇ ਕੋਲੇ ਖੋਦਾ ਬੋਲ ਲਾ ਕੋਹੇ ਨੂਰ ਦਾ ਠੀਕ ਹੈ ਮਰੀ ਇੱਛਾ ਸੀ ਮਰਵਾ ਦੇ ਨੂੰ ਇੰਦਰ ਖੜਾ ਹੈ ਨਾ ਇੱਕ ਲక్ష్ਮੀ ਜਾਨ ਦੇ ਕੋਈ ਨੂਰ ਦਾ ਹਾਂ ਲక్ష్ਮੀ ਡੇਰੀ ਕੋਈ ਨੂਰ ਦਾ ਬੱਚਾ ਹੈਗਾ ਠੀਕ ਹੈ ਇਹ ਤੋਂ ਡਾਇਰੈਕਟ ਗੱਭਣਾ ਕੋਈ ਆਪਾਂ ਫਰੋਡ ਨਹੀਂ ਕਰਨਾ ਝੂਠ ਨਹੀਂ ਮਾਰਨਾ ਠੀਕ ਹੈ ਠੀਕ ਹੈ ਇਸ ਬੋਲ ਤੋਂ ਗੱਭਣਾ ਹੈ ਇਸ ਬੋਲ ਤੋਂ ਗੱਭਣਾ ਹੈ ਠੀਕ ਹੈ ਡਾਇਰੈਕਟ ਕਰਾਸ ਹੋਈ ਵੀ ਆ ਡਾਇਰੈਕਟ ਕਰਾਸ ਹੋਈ ਵੀ ਆ ਅੱਗੇ ਵਾਲੀ ਜਿਹੜੀ ਇਹਦੀ ਪਿਛਲੇ ਦੀ ਆ 29 ਤਰੀਕ ਨੂੰ 1 ਸਾਲ ਦੀ ਹੁੰਦੀ ਆ ਕੱਟੀ ਉਹ ਖੜੀ ਆ ਕੋਈ ਨੂਰ ਦੀ ਠੀਕ ਹੈ ਜਿਹੜੀ 31 ਖੜੀ ਆ ਉਹ ਇਸੇ ਝੋਟੀ ਦੀ ਆ ਹਾਂ ਇਸੇ ਝੋਟੀ ਦੀ ਪਿਛਲੇ ਸੂਏ ਦੀ ਆ ਠੀਕ ਹੈ ਇਹ ਵੀ ਕੋਈ ਨੂਰ ਦੀ ਆ ਇਹ ਕੋਈ ਠੀਕ ਐ ਕਿ ਹੁਣ ਤੂੰ ਤੇਰੇ ਚੈਨਲ ਤੇ ਵੀ ਕੀ ਐ ਇਹਦੀ ماں ਸੀ ਨਾਗ ਤੋਂ ਗੱਬਣਾ ਠੀਕ ਆ ਹਾਂ ਇਹਦੀ ماں ਦੇ ਨਾਗ ਲੱਗਿਆ ਵਾ ਅਸੀਂ ਕੱਤੀ ਦੇਖ ਜਿਹਾ ਹਣਾ ਬਾਕੀ ਅਸਲਾ ਬਾਈ ਤੇਰੇ ਤਾਂ ਪਿੰਡ ਦਾ ਤੂੰ ਕੋਲੇ ਰਹਿਣਾ ਖੁਦ ਤੈਨੂੰ ਪਤਾ ਐ ਅਸਲਾ ਇੱਥੋਂ ਤੇ ਕਹੇ 24 25 ਕਿਲੋ ਦੁੱਧ ਆ ਰਾਂ ਹਾਂ ਅੰਦਰ ਇਹਨਾਂ ਦੇ ਦਾਨਣਾ ਐ ਐਸੇ ਛੋਟੀ ਤੋਂ ਉਮੀਦ ਐ ਵੀ ਜੇ ਤਾਂ ਚੰਗੀ ਸਾਂਪਾਲ ਵਾਲਾ ਹੋਇਆ ਦੁੱਧ 20 ਕਿਲੋ ਲੈ ਲੂ ਠੀਕ ਐ ਨਹੀਂ 18 ਕਿਲੋ ਦੁੱਧ ਕੱਤੀ ਨੇ ਐ ਦੇ ਦੇਣਾ ਠੰਡਾ ਠਾਰ ਤੇ ਕੋਈ ਉਸ ਵੀ ਪਾਈਓ ਬਾਕੀ ਲੈ ਠੰਡੇ ਸੀ ਇਹ ਜਿਹੜੇ ਇਹਨਾਂ ਦੇ ਮਤੇ ਆ ਬੱਚਾ ਤਾਂ ਤੂੰ ਐ ਮੰਨ ਲਓ ਵੀ ਚਾਹੇ ਇਹਨਾਂ ਦੇ ਸੂਣੀਆਂ ਦੇ ਵੀ ਨੇੜੇ ਨਾ ਕਰੋ ਸਹੀ ਗੱਲ ਹੈ ਇਹੇ ਸੋ ਆ ਇਹਨਾਂ ਦੇ ਧਰੂਪੁਰ ਤੇ ਕਿ ਟਿਕਾ ਲਵਾਉਣਾ ਹੀ ਕੋਈ ਨਹੀਂ ਸਹੀ ਗੱਲ ਹੈ ਆ ਤੇ 44 ਦਿਨਾਂ ਤੱਕ ਦੁਆਰੇ ਗੱਬਣ ਕਰਾਤੀ ਸੀ ਮੈਂ ਠੀਕ ਆ ਬਾਈ ਦਿਨਾਂ ਤੇ ਹੀਟ ਕੱਢਾ ਨੂੰ ਆ ਗਾਂਗਾਂਵਰ ਕਰ ਰਵਾਂ ਸਹੀ ਸਮੇਂ ਦੇ ਗੱਬਣ ਹੋ ਗਈ ਹਾਂ ਪੂਰੇ ਸਮੇਂ ਤੇ ਗੱਬਣ ਹੋ ਜਾਂਦੀ ਐ ਨਹੀਂ ਵੀ ਸਾਲ ਪੰਨੂ ਫਿਰ ਹੋਰ ਹੈ ਕੋਈ ਚੋਅ ਦੇ ਵਿੱਚ ਡਫਾਲਟ ਇੱਕ ਪੈਸੇ ਭਰਦਾ ਨਹੀਂ ਸੋ ਤਾਂ ਬਲਾਲ ਦੀ ਤਸੱਲੀ ਕਰ ਲੈ ਕਿਸੇ ਵੀ ਅਸਲੇ ਦੇ ਵਿੱਚ ਠੀਕ 22 24 ਸਾਲ ਦਾ ਹਸਲਾ ਉਹਦੇ ਕੋਲੇ ਇੱਕੀ ਦਾ ਪ੍ਰਿੰਦਾ ਦੇਖੋ ਵੀ ਮਜਬੂਰੀ ਬਣ ਗਈ ਕੋਈ ਕਾਰਨ ਤਾਂ ਵੇਚਦੇ ਆਪਾਂ ਨਹੀਂ ਵੇਚਣ ਵਾਸਤੇ ਨਹੀਂ ਸੀ ਲਈ ਆਪਾਂ ਯਾਨੀ ਪਹਿਲੇ ਸਵੇਲੇ ਲੈ ਕੇ ਆਂਦੀ ਸੀ ਨਾ ਹਾਂ ਆਪਾਂ ਪਰ ਲਈ ਜਮਾ ਪਲੂਣੋ ਠੀਕ ਆਪਾਂ ਯਾਨੀ ਚੋਈ ਹੈਗੀ ਆਪਾਂ ਚੋਈ ਆਪ ਖੁਦ ਘਰੇ ਚੋਈ ਆ ਪਰ ਉਹ ਤੋਂ ਮੈਂ ਤੈਨੂੰ ਪਤਾ ਉਹ ਕਿਸੇ ਨੂੰ ਦਿੰਦਾ ਨਹੀਂ ਉਹਦਾ ਹਸਲਾ ਘਰਦਾ ਮੈਂ ਹਸਲਾ ਘਰਦਾ ਮੈਂ ਚੋ ਤੋਂ ਲਿਆਈਦਾ ਕਰਕੇ ਬਹੁਤ ਜ਼ੋਰ ਨਾਲ ਲਿਆ 15 ਸਾਲ ਆਉਂ ਦਿੰਦਾ ਨਹੀਂ ਸੀ ਉਹ ਹਣਾ ਇੱਕੀ ਦਾ ਤਰਤੀਬ ਮਜਬੂਰੀ ਹੋ ਗਈ ਆਪਣਾ ਥੋੜਾ ਜਿਹਾ ਪੈਸਿਆਂ ਦੇ ਚੱਕਰ 'ਚ ਵੇਚਦੇ ਆਪਾਂ ਨੂੰ ਮਜਬੂਰੀ ਦੇ ਕਾਰਨ ਠੀਕ ਆ ਮਜਬੂਰੀ ਕਾਰਨ ਵੇਚ ਰਹੇ ਹਾਂ ਨਹੀਂ ਆਪਾਂ ਤੂੰ ਐ ਮੰਨ ਲਓ ਵੀ ਚਾਹੇ ਕੋਈ 20 ਲੱਖ ਦਿੰਦਾ ਆਪਾਂ ਇਹ ਅਸਲਾ ਵੇਚਣੀ ਨਹੀਂ ਸੀ ਸਹੀ ਗੱਲ ਆ ਬਰੀਡ ਮਾਰਨੀ ਨਹੀਂ ਆ ਕੱਲੀਆਂ ਗੱਲਾਂ ਨਹੀਂ ਜਿਹਦੇ ਘਰੇ ਵਾਗਿਆ ਉਹਦੇ ਜਮਾਨ ਤੋਂ ਖੁਦ ਬੁਲਾਊਗਾ ਉਹਨੂੰ ਵੀ ਕੋਈ ਚੀਜ਼ ਦਿੱਤੀ ਸੀ ਕਿਸੇ ਨੇ ਤਾਂ ਲੈ ਕੇ ਆਈ ਸੀ ਸਹੀ ਗੱਲ ਆ ਹਾਂਜੀ ਬਾਕੀਆਂ ਨੇ ਗਾਂ ਬਰੀਡ ਤਿਆਰ ਕਰ ਦੇਣੀ ਆ ਬਰੀਡ ਦੇਖੋ ਜੀ ਕੋਈ ਸਰੀਰ ਤੋਂ ਕੱਲਾ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਹਾਂ ਭਰਾਵਾਂ ਨੂੰ ਵੀ ਕੱਲਾ ਦਾ ਦੁੱਧ ਵੀ ਨਹੀਂ ਦੇਖਿਆ ਜਾਂਦਾ ਹੁੰਦਾ ਦੰਗਰ ਵੇ ਗੁਣ ਵੇਖੇ ਜਾਂਦੇ ਹੁੰਦੇ ਆ ਡੰਗਲ ਦੀ ਬਰੀਡ ਇਹ ਆ ਵੀ ਬਿਊਟੀ ਦੇ ਵਿੱਚ ਦੇ ਕੇ 101% ਨੰਬਰ ਬਿਊਟੀ ਵੀ ਆ ਮਤਲਬ ਮਿਲਕ ਤੇ ਬਿਊਟੀ ਵਾਲੀ ਕਹਿ ਸਕਦਾ ਹੈ ਨਾ ਮਿਲਕ ਤੇ ਬਿਊਟੀ ਵਾਲੀ ਆ ਬਾਕੀ ਜਿਹੜੇ ਸਰੀਰ ਦੇ ਅੰਗ ਤੇ ਢਾਂਚਾ ਲੱਗਾ ਵਾ ਸਹੀ ਗੱਲ ਆ ਜਿਹੜਾ ਮੇਵਾ ਇਹਨਾਂ ਦਾ ਬਰਾਬਰ ਤਾਂ ਇੱਕੋ ਜਿਹਾ ਥਣਾ ਦੀ ਵੇ ਥੋਗੀ ਪੂਰੀ ਫੁੱਲ ਥੋਸ ਸਾਰੀ ਮੇਵਾ ਨਾ ਬਰਾਬਰ ਤਾਂ ਇੱਕੋ ਜਿਹਾ ਇੱਕੋ ਜਿਹਾ ਲੇਵਾ ਹੋ ਢਾਂਚਾ ਬਰੀਡ ਗਲਾਈ ਹੋ ਤੋਂ ਤੁਹਾਨੂੰ ਲੈ ਕੇ ਦਸਮਾ ਸਹੀ ਗੱਲ ਆ ਦਸਮਿਤ ਹੋਈ ਪੂਰਾ ਚੱਕਮਾ ਤੇ ਬਾਕੀ ਬਾਈ ਊਂ ਵੀ ਠੰਡੀ ਸੀ ਲਾ ਠੰਡੀ ਸੀ ਲਾ ਮਖਾ ਇਹਨਾਂ ਦਾ ਪੂਸ ਚੱਕ ਲੈਂਦੀ ਹੈ ਨਾ ਇਕੱਲੀ ਪਿੱਛੇ ਨਹੀਂ ਇਹ ਸਾਰਾ ਅਸਲੀ ਇਹ ਹੈ ਜੀ ਸਾਰਾ ਹੀ ਠੰਡਾ ਸੀ ਲਾਦਾ ਬਾਈ ਹਾਂ ਪਤਾ ਆਪਾਂ ਲਈ ਸੀ ਪਰ ਤੂੰ ਇਹ ਮੰਨ ਲੈ ਦੀ ਤੈਨੂੰ ਤਾਂ ਪਤਾ ਹੈ ਉਹਦੀ ਖੁਦ ਭੈਣ ਵੀ ਰੁੱਸ ਗਈ ਸੀ ਮੈਨੂੰ ਛੋਟੀ ਦੇਤੀ ਸੀ ਉਹਨੇ ਭੈਣ ਨੂੰ ਰਸਾ ਲੈ ਨਹੀਂ ਲਿਆ ਇਹਦਾ ਇੰਨਾ ਫਰਕ ਆਉਂਦਾ ਠੀਕ ਹੈ ਬਾਕੀ ਸੀ ਲਾ ਹਦੋਂ ਵੱਧ ਹੀ ਆ ਦੋਸਤੋ ਤੁਸੀਂ ਦੇਖ ਸਕਦੇ ਜਦੋਂ ਬਾਈ ਥਣਾ ਤੇ ਹੱਥ ਮਾਰਦਾ ਜਾਂ ਪਿੰਡੇ ਤੇ ਕਿਤੇ ਵੀ ਪੂਸ ਚੱਕ ਲੈਂਦੀ ਹੈ ਜੀ ਤੇ ਬਾਕੀ ਕੱਦ ਕਾਰ ਦੇ ਵਿੱਚ ਵੀ ਬਹੁਤ ਆ ਸਿੰਘ ਵੀ ਐਨ ਜਮਾ ਰਿੰਗ ਸਿੰਘ ਆ ਕੁੰਡੇ ਜਦੋਂ ਤੂੰ ਐ ਮੰਨਦਾ ਥੋੜਾ ਫੇਸ ਆ ਵੀ ਡਬਲ ਘੋੜੇ ਜਿੰਨਾ ਕੱਦ ਕਰਨਾ ਮੈਂ ਇਹਨੇ ਜਦੋਂ ਜਵਾਨ ਹੋਣਾਗਾ ਅਜੇ ਤੱਕ ਖੰਡੀ ਉਹਨਾਂ ਇਹੇ ਤਾਂ ਉਮਰ ਚ ਤਾਂ ਪਲੂਣ ਸੁੰਦੀਆਂ ਜਦੋਂ ਦੂਜੇ ਸੁੰਦੀ ਇਹ ਮੈਨਲਾ ਦਾ ਇਹ ਪਹਿਲੇ ਸੂਏ ਖੀਰੀ ਸੂਪੀ ਹੋਣੀ ਫਿਰ ਵੀ ਸੂਪੀ ਸੀ ਸਹੀ ਗੱਲ ਬਸ ਤੇ ਹਜੇ ਦੰਗਰ ਸਿੱਟਿਆ ਹੁਣ ਚੌਕ ਚੱਕਣ ਲੱਗੀ ਐ ਤੇ ਬਾਕੀ ਦੋਸਤੋ ਖੜਨੀ ਖੁਰਨੀ ਦੇਖ ਸਕਦੇ ਹੋ ਖੜਨੀ ਵੀ ਬਹੁਤ ਸੋਹਣੀ ਆਗੀ ਆਯੰਗੀ ਸਭੀ ਬੜੀ ਆ ਪੂਰੀ ਫੋਲਰ ਆਜੀ ਆ ਤੇ ਬਾਕੀ ਥਾਣਾ ਦਾ ਸਹਜ ਵੀ ਬਹੁਤ ਜ਼ਿਆਦਾ ਚੰਗਾ ਆ ਇੱਕੋ ਜੇ ਥਾਣਾ ਗੇ ਮੁੱਠੀ ਦੀ ਚਵਾਈ ਵਾਲੇ ਬਹੁਤ ਚੰਗੇ ਟਾਈਮ ਸਪੇਸ ਥਾਣਾ ਦੇ ਵਿੱਚ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਪੈਕਟ ਬੋੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਚੜਾਈ ਬਹੁਤ ਆ ਗਈ ਤੇ ਬਾਕੀ ਜੈਡ ਬਲੈਕ ਆ ਗਈ ਕਿਸੇ ਵੀ ਪੱਖ ਤੋਂ ਝੋਪੀ ਦੇ ਵਿੱਚ ਕੋਈ ਨਾ ਨਜ਼ਰ ਨਹੀਂ ਆਉਣੀ ਵੀ ਪੂਸ ਦੇ ਵਿੱਚ ਵੀ ਕਿਚਟਾ ਵਾਲੀ ਜਵੇਂ ਜੱਡ ਬਲੈਕ ਹਨ ਤਾਂ ਕਿਤੇ ਹੋਣਾ ਕੀ ਹੈ ਫਿਰ ਬਾਕੀ ਆਇਆ ਵੀ ਕੋਈ ਚਾਹੇ 5 ਸਾਲ ਦਾ ਬੱਚਾ ਧਾਰ ਚੋਂ ਜਾਣਦਾ ਉਹ ਚੋਲੇ ਕਿਸੇ ਪੱਖ ਤੋਂ ਉਹ ਨਹੀਂ ਕਰਨਾ ਲੈ ਸਹੀ ਗੱਲ ਨਾਲ ਉਸ ਚੱਕ ਲੈਂਦੀ ਹੈ ਨਾ ਵੀ ਬਗਾਨਾ ਬੱਚਾ ਜਾਂ ਬੰਦਾ ਹੁਣ ਵੀਡੀਓ ਬਣਾਉਣਾ ਮੰਗਾ ਸਾਲਾ ਮਾਰਦੀਆਂ ਬਗਾਨੇ ਬੰਦੇ ਨੂੰ ਕੈਮਰਾ ਦੇ ਨੇੜੇ ਹੋਣ ਦਿੰਦੀਆਂ ਔਰ ਇਹ ਵੀ ਗੱਲ ਨਾਲ ਇਹ ਤਾਂ ਚਲੋ ਵੀ ਪ੍ਰਮਾਤਮਾ ਜਿਹਨੇ ਰਾਜ ਕੇ ਪੈਸੇ ਲਾਉਣੇ ਆ ਰੰਗ ਭਾਗ ਲਾਵੇ ਸਹੀ ਗੱਲ ਤੇ ਆਪਾਂ ਵਾਰ-ਵਾਰ ਇਹੀ ਕਹਿੰਦੇ ਆ ਵੀ ਆਪਾਂ ਤਾਂ ਇੱਕ ਸਿਰਫ ਮਜਬੂਰੀ ਕਾਰਨ ਵਿੱਚ ਨਹੀਂ ਪੈਗੀ ਨਹੀਂ ਆਪਾਂ ਕਿੱਥੇ ਵੇਚਣਾ ਸੀ ਇਹ ਅਸਲਾ ਸਹੀ ਗੱਲ ਹੈ ਇਹ ਇਹ ਮਹੀਨੇ ਮਿਲਦੇ ਨਹੀਂ ਹਨ ਜਿਹਦਾ ਕਰੇ ਵੇ ਬਾਕੀ ਬਾਈ ਜ਼ਿੰਦਗੀ ਚ ਇਕੱਲਾ ਕਹਾਂ ਮਿਲਦਾ ਡੰਗਰ ਜਿਹਦਾ ਕਰੇ ਬਾਕੀ ਤੂੰ ਐ ਮਾਲੇ ਕੁਆਲਟੀਆਂ ਤਿਆਰ ਕਰ ਦੂ ਜੱਦੀ ਪੁਸਤੀ ਪੀੜੀਆਂ ਪੀੜ੍ਹਾਦਰ ਪੀੜੀ ਤੋਰ ਦੂ ਸਹੀ ਗੱਲ ਆ ਬਾਈ ਬਾਕੀ ਬਾਈ ਜਿਹੜੇ ਲੈ ਕੇ ਗਏ ਆ ਨਾ ਉਹ ਵੀ ਕਹਿੰਦੇ ਅਸੀਂ 5 ਤੋਂ 6 ਮਹੀਨੇ ਸਾਨੂੰ ਹੋ ਗਏ ਚੰਗੀ ਮੱਝ ਬਾੜਦਿਆਂ ਨੂੰ ਚੰਗਿਆਂ ਬਾਈ ਖੜੀਆਂ ਕਿੱਥੇ ਆਉਂਦਾ ਨਾ ਨਿਤ ਵੀਡੀਓ ਬਣਾਉਣਾ ਇਹ ਮੱਝ ਲਈ ਉਹਨਾਂ ਨੇ ਵੇਖ ਲਾ ਹਾਂਜੀ ਚੰਗੀ ਕਰਕੇ ਨਹੀਂ ਫੇਦੀ ਕਿਤੇ ਮੱਦ ਗਈ ਨਹੀਂ ਗਈ ਜਿਵੇਂ ਹੁਣੇ ਝੋਟੀ ਪੂਰੀ ਟਾਪ ਕੁਆਲਿਟੀ ਦੀ ਆ ਬਾਕੀ ਹੁਣ ਇਹਦੀ ਮਾਂ ਵੀ ਕੀ ਆ ਤਾਂ ਹੁਣ ਪਤਾ ਹੀ ਆ ਸਾਰਿਆਂ ਨੂੰ ਤੇ ਚੰਗੀ ਕੀ ਲੱਦੀ ਇਹ ਹੈਗੀ ਤੇ ਤੁਰਦੀ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਆਪਾਂ ਪੂਰੀ ਫੁੱਲ ਤਸੱਲੀ ਕਰਾ ਰਹੇ ਹਾਂ ਕਿ ਤੋਰ ਕੇ ਕੋਈ ਕਾਲੀ ਨਹੀਂ ਕੋਈ ਅੱਛੀ ਨਹੀਂ ਕੁਝ ਨਹੀਂ ਕਰਨਾ ਜਿਵੇਂ ਦੇਖ ਆਪਾਂ ਹੁਕਰੀ ਬੈਠਿਆ ਸਾਰਾ ਸਹੀ ਗੱਲ ਆ ਕਿਸੇ ਗੱਲ ਤੋਂ ਕੋਈ ਵੀ ਆਇਆ ਨਹੀਂ ਵੀ ਜਿਵੇਂ ਕਹੇ ਉਹਵੇਂ ਤੁਰ ਜਉ ਸਹੀ ਗੱਲ ਆ ਇਹੋ ਜੀ ਚੀਜ਼ ਆ ਤੇ ਬਈ ਦੁੱਧ ਦੇਣੇ ਬੜਾ ਲੰਮਾ ਸਮਾਂ ਦਿੱਤਾ ਸੀਗਾ ਦੁੱਧ ਦੇਣੇ ਹਾਂ ਇਹ ਵੀ ਗੱਲ ਜ਼ਰੂਰੀ ਆ ਹਰਿਆ ਪੁੱਤ ਹਰ ਜਾ ਵੀ ਦੁੱਧ ਦੇਣੇ ਸਾਢੇ 7 ਮਹੀਨੇ ਕ੍ਰੋਸ ਹੋਣ ਤੋਂ ਬਾਅਦ ਠੀਕ ਆ ਸਾਢੇ 7 ਮਹੀਨੇ ਦੋ ਏ ਡੰਗ ਦਿੱਤਾ ਪੂਰਾ ਕਦੇ ਇੱਕ ਡੰਗ ਵੀ ਟੀਕਾ ਸੌਣੋਂ ਨਹੀਂ ਲੱਗ ਦੇਖਿਆ ਦੋਨੇ ਡੰਗ ਦਿੱਤਾ ਹਾਂ ਉਹ ਤੋਂ ਬਾਅਦ ਸਵਾ ਮਹੀਨਾ ਇਹਨੇ ਇੱਕ ਡੰਗ ਦਿੱਤਾ ਠੀਕ ਆ ਕੋਈ ਟੀਕਾ ਨਹੀਂ ਲਵਾਇਆ ਜਿੱਦẽ ਹਟਣਾ ਆਪਦੀ ਮਰਜ਼ੀ ਨਾਲ ਬਸ ਛੱਡ ਦੋ ਉਹਦੇ ਹਟੀਏ ਠੀਕ ਆ ਜੇ ਦੁੱਧ ਘਟ ਗਿਆ ਆਪਾਂ ਛੜਤੀ ਵੀ ਚੱਲ ਜਾਣ ਪੈ ਜੂ ਸਾਂਝੇ ਚੋਤੀ ਬੰਨ। ਇਹ ਵੀ ਗੌਣਾ ਹਨਾ ਬਾਹਲੇ ਹੁਣ ਮੱਝਾਂ ਆਏ। ਬਾਹਲੇ ਗੌਣਾ ਦੁੱਧ ਜ਼ਿਆਦਾ ਦਿੰਦਿਆਂ ਪਰ ਪੀਕ ਛੇਤੀ ਤੋੜ ਜਾਂਦੀਆਂ ਹਨਾ। ਹਾਂ। ਇਹ ਵੀ ਦੁੱਧ ਗੌਣਾ ਇੱਕ ਤਰ੍ਹਾਂ ਦਾ। ਕੰਮ ਨਹੀਂ ਆਉਂਦੀ ਹਰ ਜਾਂਦੀਆਂ ਤਾਂ ਬਾਹਲੇ ਦੁੱਧ ਨੂੰ ਵੀ ਕੀ ਕਰਾਂਗੇ? ਸਹੀ ਗੱਲ ਆ। ਜਿਹੜੇ ਗੌਣਾ ਪੈਸੇ ਲਾਏ ਇਹ ਗੌਣ ਇਹ ਗੰਤਾ ਅਗਲਾ ਅਸਲਾ ਹੋਰ ਅਸਲੇ ਨੂੰ ਕਾਹਤੋਂ ਲੜਦੇ ਉਹ ਤੋਂ ਮਹਾਂ ਤਾਂ ਹਰ ਇੱਕ ਥਾਂ ਹੀ ਖੜੀਆਂ। ਸਹੀ ਗੱਲ ਆ। ਕਿਤੇ ਰਿਸ਼ਤੇਦਾਰ ਆ ਤੇਰੇ ਪਿੰਡ ਦੇ ਹਰ ਇੱਕ। ਆਹਲਾ ਕਹਿੰਦਾ ਵੀ ਬਾਲੀ ਸਾਨੂੰ ਮੈਂ ਦੇ ਸਹੀ ਹੈ ਕੋਈ ਹੁਣ ਬਹੁਤ ਫੋਨ ਆਏ ਭਰਾਵਾਂ ਦੇ ਕਟੀਆਂ ਦੇ ਦੇ ਸਾਨੂੰ ਉਹ ਦੇ ਹੂੰ ਉਹਨੇ ਬਸ 10 ਪਾਈਏ ਵੀ ਚਲੋ ਉੱਥੇ ਘੜੀਏ ਛੋਟੀ ਉਹ ਵੇਚਾ ਸਹੀ ਗੱਲ ਆ ਇਹ ਜਿੰਨੀਆਂ ਨੇ ਨਹੀਂ ਮਿਲਦੇ ਹਨ ਨਹੀਂ ਮਿਲਦੇ ਨਹੀਂ ਮਿਲਦੇ ਤੇ ਚਲੋ ਪ੍ਰਮਾਤਮਾ ਜਿਹਦੇ ਘਰੇ ਜਾਵੇ ਦੁਗਣਾ ਚੌਗਣਾ ਫਲੇ ਤੇ ਦੀ ਉਮਰ ਕਰੇ ਪ੍ਰਮਾਤਮਾ ਲੰਬੀ ਜਿਹਦੇ ਘਰ ਦਾ ਸ਼ਿੰਗਾਰ ਬਣੂਗੀ ਜਾ ਕੇ ਤੇ ਜਿੰਦਗੀਆਂ ਦੇ ਵਿੱਚ ਯਾਦ ਰੱਖੂ ਵੀ ਜ਼ਿੰਦਗੀ 'ਚ ਕੋਈ ਚੀਜ਼ ਲਈ ਸੀ ਹਾਂ ਬਾਕੀ ਪਰਮਾਤਮਾ ਗੁਰੂ ਰਾਮਦਾਸ ਮਹਾਰਾਜਾ ਕਿਰਪਾ ਰੱਖੇ ਤੇ ਜੀਰੇ ਘਰ ਦਾਨ ਜਲ ਹੋਇਆ ਉੱਥੇ ਨੇ ਜਾਵੜਨਾਗਾ ਤੇ ਬਾਕੀ ਤੁਸੀਂ ਥਾਣ ਦੋਸਤੋ ਦੁਆਰੇ ਦੇਖ ਸਕਦੇ ਹੋ ਠੰਡੀ ਤਾਂ ਹੱਦੋਂ ਵੱਧ ਹੀ ਹੈਗੀ ਦੇਖ ਸਕਦੇ ਖਾਣਾ ਬਹੁਤ ਜ਼ਿਆਦਾ ਚੰਗੇ ਆ ਹਫਤਾ ਤੱਕ ਤਕਰੀਬਨ ਇਹਦਾ ਪਿਆਗਾ ਤੇ ਮੈਂ ਦਾ ਵੀ ਮੌਕੇ ਤੇ ਤਿਆਰੀ ਹਾਂ ਦੇਖੋ ਵੀ ਦਿਨ ਇੱਕ ਦੋ ਵੱਧ ਘੱਟ ਲੈ ਜੇ ਪਸ਼ੂ ਹਾਂ ਉਹਦਾ ਕਹਿ ਨਹੀਂ ਸਕਦੇ ਬਾਕੀ ਠੰਡਾ ਅਸਲਾ ਸਹੀ ਗੱਲ ਆ ਤੇ ਉਹ ਤਾਂ ਮੰਨ ਲਓ ਵੀ ਇਹ 29 ਤਰੀਕ ਨੂੰ ਦਿਨ ਪੂਰੇ ਹੁੰਦੇ ਆ 29 ਨੂੰ ਪੂਰੇ ਹੋਣੇ ਆ ਹਾਂਜੀ ਹਾਂ ਠੀਕ ਆ ਮੈਂ 5 6 6 ਕਿ ਦਿਨ ਸੱਤ ਕਿ ਦਿਨ ਪਏ ਆ ਹਾਂ ਹਾਂ 6 ਕਿ ਦਿਨ ਰਹਿ ਗਏ ਤੁਸੀਂ ਮੰਨ ਲਓ ਵੀ ਅੱਜ 24 ਹੁੰਦੀ ਆ ਹਾਂ ਤੇ ਆਪਾਂ ਤਾਂ ਰੇਟ ਇਹਦਾ ਕਿੰਨਾ ਰੱਖਦੇ ਆ ਰੇਟ ਦੇਖੋ ਵੀ ਜੇ ਤਾਂ ਆਪਾਂ ਇਹ ਜਿਹੀਆਂ ਚੀਜ਼ਾਂ ਦੀ ਕੀਮਤ ਨਾਲ ਤਾਂ ਕੋਈ ਵਾਟ ਸਕੇ ਦੇ ਨਾਲ ਬੱਤੀ ਠੀਕ ਹੈ ਗੱਲ ਫਿਰ ਝੋਟੀ ਆਪਾਂ 3.5 ਲੱਖ ਰੁਪਏ ਦੀ ਦੇਦਾ 3.5 ਲੱਖ ਦੀ ਦੇ ਦਾਂਗੇ ਹਾਂ ਠੀਕ ਆ ਮਨਤਨ ਕਰਦਾ ਮਨਤਨ ਹੋ ਜੀ ਵਿੱਚੋਂ ਹਾਂ ਮਨਤਨ ਵਧੀਆਂ ਕਰਦਾ ਕੋਈ ਗੱਲ ਨਹੀਂ ਜੇ ਦਾ ਕੋਈ ਆਊਗਾ ਭੈਣ ਭਾਈ ਜੀ ਸਦਕੇ ਆਵੇ ਬਾਕੀ ਆਪਦੀ ਤਸੱਲੀ ਕਰ ਲੇ ਬਾਕੀ ਭਾਈ ਇਹਦੇ ਪਿਛਲੇ ਛਾਲ ਵਾਲਾ ਪੈਗ ਵੀ ਲੱਗਾ ਹਾਂ ਲੱਗਾ ਵਾ ਆਉਂਦਾ ਬੰਦਾ ਸਰਚ ਮਾਰ ਲੇ ਵੀ ਬੰਦਾ ਝੂਠ ਬੋਲਦਾ ਕਿ ਸਹੀ ਕਿਹਦੇ ਨਾਂ ਤੇ ਬੋਲੂ ਇਹ ਤਾਂ ਸਾਰਾ ਰਿਕਾਰਡ ਨਿਕਲਿਆ ਹੋਊਗਾ ਸਾਰਾ ਰਿਕਾਰਡ ਨਿਕਲੂ ਜੀ ਤੂੰ ਆਈ ਵੀ ਆ ਉਹਦਾ ਘਰ ਦਾ ਉਹਦਾ ਸਾਰਾ ਰਿਕਾਰਡ ਬੋਲੂ ਇਹਦੀ ਮਾਂ ਦਾ ਵਿੱਚ ਬੋਲੂ ਠੀਕ ਆ ਉਹ ਸਾਰਾ ਰਿਕਾਰਡ ਹਾਂ ਨਿਕਲਿਆ ਹੋਊਗਾ ਹਾਂ ਰਿਕਾਰਡ ਨਿਕਲੂਗਾ ਠੀਕ ਆ ਸਾਰੇ ਪੱਖ ਤੋਂ ਪੁੱਤ ਕਰ ਲੈ ਤਸੱਲੀ ਹੋ ਤੁਸੀ ਕਰ ਸਕਦੇ ਹੋ ਹੋਰ ਕੇ ਵਿਖਾਦ ਗਿਆ ਹਲਾਕ ਉੱਪਰ ਲਾ ਦਿ ਕੋਈ ਗੱਲ ਨਹੀਂ ਠੀਕ ਹੈ ਨਾ ਤਸੱਲੀ ਹੋ ਜਾਂਦੀ ਆ ਹਲਾਕ ਗੋਂਗ ਵੇਖ ਲਾਂ ਦਾ ਸਾਰੇ ਆਪਾਂ ਤੁਹਾਨੂੰ ਆਪਾਂ ਸਾਰਾ ਢਾਂਚਾ ਦਿਖਾ ਦਿੰਨੇ ਆ ਉਤੋਂ ਫਲਕਾਰੀ ਲਾ ਕੇ ਵੀ ਤੇ ਵੈਸੇ ਗੋਪੀ ਦੇ ਵਿੱਚ ਕੋਈ ਵੀ ਕਮੀ ਕੋਈ ਤਥਾ ਨਹੀਂ ਹੈਗੀ। ਔਤਲੀ ਬਰੀਕ ਚਮੜੀ ਆ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਕਾਗਜਾਗੀ। ਬਾਕੀ ਆ ਤੁਸੀਂ ਬੱਚਿਆਂ ਵਾਂਗੂ ਘੂਰ ਮੰਦੀਆਂ ਮਹਾਰਾਜਾ ਦਾਕਾ ਮਾਰ ਦੋ। ਸਹੀ ਗੱਲ ਹੈ। ਬੱਚਿਆਂ ਵਾਂਗੂ ਘੂਰ ਮੰਦੀਆਂ ਖਰਜਾ ਪੁੱਤ। ਫੇਸ ਬਹੁਤ ਜ਼ਿਆਦਾ ਸੋਹਣਾਗਾ ਦੇਖਣ ਨੂੰ। ਤੇ ਥੋੜਾ ਢਾਂਚਾ ਦੇਖ ਲੈ ਹਰ ਇੱਕ ਮਹਿੰਦੀ ਚੜਾਈ ਨਹੀਂ ਹੁੰਦੀ ਆ। ਚੜਾਈ ਲੋੜ ਆ ਤੁਸੀਂ ਦੇਖ ਸਕਦੇ ਹੋ। ਦੂਜੇ ਸੂਏ ਚੌਥੇ ਸੂਏ ਮੈਂ ਜਾ ਕੇ ਏਡੀ ਪੱਠ ਬਣਾਉਂਦੀ ਆ ਜਿਵੇਂ ਦੂਜੇ ਸੂਏ ਚ ਬਣਾਗੀਆਂ। ਸਹੀ ਗੱਲ ਹੈ ਦੂਜੇ ਸੂਏ ਚ ਬਣਾਈ ਵਕੀ ਆ ਨਾ। ਦੂਜੇ ਸੂਏ ਚ ਪਿੱਠ ਦੀ ਚਲਾਈ ਸਿੱਧੀ ਕਰਕੇ ਛੜਾ ਪਈ ਐਨੂੰ ਘੁਮਾ ਲਾ ਜਿਹਨੇ ਪੈਣ ਪਾਈ ਨੇ ਲੈਣਾ ਮੜਿਆ ਦਰ ਕੱਢ ਕੇ ਪੈਸੇ ਲਾ ਲੇ ਠੀਕ ਆ ਉਹਨੂੰ ਦੋ ਚਾਰ ਲਾਈਨ ਦੀ ਲੋੜ ਨਹੀਂ ਕੱਲੀ ਰੱਖ ਲਈ ਸਹੀ ਗੱਲ ਆ ਬਾਕੀ ਇਹ ਦਾ ਅਸਲਾ ਇਹ ਆ ਜੋ ਮਰਜ਼ੀ ਪਾ ਦੋ ਨੱਕ ਨਹੀਂ ਮਾਰਨਾ ਢੋਲਣਾ ਨਹੀਂ ਖਾਣਾ ਛੱਡਣਾ ਨਹੀਂ ਪਾਰੀ ਆ ਸੁਪੀ ਖਲਪਾ ਜੋ ਮਰਜ਼ੀ ਪਾ ਰ ਇੱਕ ਖਾਣਾ ਸਹੀ ਗੱਲ ਆ ਜੇ ਖਾਊਗੀ ਤਾਂ ਫੇਰ ਹੀ ਦੁੱਧ ਕੱਢੂਗਾ ਫੇਰ ਹੀ ਦੁੱਧ ਕੱਢਦਿਆਂ ਨਹੀਂ ਠੀਕ ਆ ਮੂੰਹ ਫੜ ਕੇ ਮੂੰਹ ਨਹੀਂ ਆ ਵੀ ਐਡੀਆਂ ਜਾਲਗਾਂ ਨਹੀਂ ਵੀ ਬੱਚ ਮੰਗਾਂ ਤਾਂ ਜੇ ਕੋਈ ਮੰਨ ਲੋ ਵੀ ਚੀਜ਼ ਆਪਾਂ ਮੂੰਹ ਫੜ ਕੇ ਵੀ ਦੇਣੀ ਆ ਤਾਂ ਤਾਂ ਵੀ ਕੋਈ ਨਹੀਂ ਮੂੰਹ ਫੜੋ ਤਾਂ ਦੇ ਦੋ ਐ ਨਹੀਂ ਵੀ ਸਾਰਾ ਮਾਰਨੀਆਂ ਸੰਗ ਮਾਰ ਸਹੀ ਗੱਲ ਆ ਇਹ ਬ੍ਰੀਡ ਦੀ ਨਿਸ਼ਾਨੀ ਆ ਤਾਂ ਚੰਗੇ ਸੀ ਇਹ ਬਸ ਬ੍ਰੀਡ ਹੀ ਆ ਨਾ ਆਪੂ ਉਸ ਵਾਰ-ਵਾਰ ਚੱਕ ਲੈਂਦੀ ਆ ਬਿੜੀ ਦੇਖ ਲੋ ਹੁਣ ਆ ਹਨਾ ਠੰਡੀ ਸੀਲ ਤਾਂ ਇੰਨੀ ਆ ਇਹ ਤੇ ਪੈਸੇ ਜ਼ਰੂਰ ਲਾਉਣੇ ਪੈਣਗੇ ਇਹ ਪਰ ਘਰੇ ਇਹ ਬ੍ਰੀਡ ਦਾ ਪਰਸੇ ਹੁਣ ਜੀ ਆਪਾਂ ਆਪਾਂ ਕੀ ਅਸਲ ਗੱਲ ਆਪਾਂ ਕਹਿੰਦੇ ਆ ਦੇਖੋ ਵੀ ਕੁਆਲਿਟੀ ਦੇ حساب ਨਾਲ ਆਪਾਂ ਕੁਝ ਵੀ ਨਹੀਂ ਮੰਗੇਗਾ ਸਹੀ ਗੱਲ ਆ ਆਮ ਲੱਖ ਡੂੜ ਦੁੱਖ ਰੁਪਏ ਦੀ ਮੈਂ ਦੇਸੀ ਮੈਂ ਦਰਮਾਨੀ ਵੇਖਦੀ ਆਮ ਹੀ ਅਰਦੀ ਆ ਹਾਂ 40 40000 ਰੁਪਏ ਨੂੰ ਅਗਲਾ 50 50000 ਨੂੰ ਫੇਕ ਕਾਏ ਕਾਏ ਔਰ ਸਟਕੀਆਂ ਵੇਚੀ ਜਾਂਦਾ ਅਗਲਾ ਫਲਾਣੇ ਦੀ ਹੈ ਢੰਕੇ ਦੀ ਆ ਸਹੀ ਗੱਲ ਤਾਂ ਫੋਡਾ ਰਿਕਾਰਡ ਅਗਲਾ ਕੱਲੀ ਕੱਲੀ ਡਿਟੇਲ ਕਢਾ ਸਕਦਾ ਹਾਂ ਬਹੁਤ ਕੁਝ ਚੱਲਦਾ ਹੈ ਨਾ ਬਲੱਡ ਲੈਨ ਚੈੱਕ ਕਰਵਾ ਸਕਦਾ ਬਾਕੀ ਆਪਦੀ ਤਸੱਲੀ ਕਰ ਲੈ ਹਰੇਕ ਪੱਖ ਤੋਂ ਹਾਂਜੀ ਕਿਉਂਕਿ ਫੋਨ ਦੇ ਉੱਤੇ ਗੱਲ ਨਹੀਂ ਬਣਦੀ ਤੇ ਤੁਸੀਂ ਗੱਲਬਾਤ ਕਰਕੇ ਇੱਥੇ ਤੁਸੀਂ ਆ ਸਕਦੇ ਹੋ ਕਿਉਂਕਿ ਪੈਸੇ ਲਾਉਣੇ ਆ ਤੁਸੀਂ ਹਰੇਕ ਪੱਖ ਤੋਂ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ ਕਿਉਂਕਿ ਫੋਲਰ ਰਿਕਾਰਡ ਆ ਤਕਰੀਬਨ ਆਪਾਂ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ ਫਿਰ ਵੀ ਕੋਈ ਗੱਲ ਜੇ ਵੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ ਤੇ ਇੱਥੇ ਆ ਕੇ ਆਪੀ ਖੁੱਲ ਤਸੱਲੀ ਕਰਕੇ ਫਿਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ ਦੇ ਐਂਡ ਤੱਕ ਜਾਣ ਲਈ। ਜੇ ਜਾਨਵਰ ਆਪਾਂ ਤੁਹ ਵਿਖਾਈ ਆ ਖੁਦ ਆਪਾਂ ਪੂਰੇ ਟੌਪ ਤੇ ਟੌਪ ਬਰੀਡ ਜਾਨਵਰ ਰੱਖਦੇ ਹਾਂ। ਸਹੀ ਗੱਲ ਆ। ਇੱਕ ਇਹ ਆ ਮੱਝ ਖੜੀ ਆ ਨਾ। ਹਾਂ ਇਹਦਾ 1.5 ਮਹੀਨਾ ਰਹਿ ਗਿਆ। ਅੱਛਾ 1.5 ਮਹੀਨਾ ਹਾਂ 20 ਕਿਲੋ ਤੋਂ ਦੂਜੇ ਸੂਏ ਦਾ ਕੱਢਾ ਵਾ। ਅਛਾ ਇਹਦਾ 20 ਕਿਲੋ ਕੱਢਿਆ ਹੋਇਆ ਸਰਕਾਰੀ ਸੀਮਨ ਦੀ ਆਪ ਸਰਕਾਰੀ ਦੀ ਆਪ ਆ ਹਾਂਜੀ ਇਹ ਵੀ ਆਪਣੀ ਰੱਖੀ ਹੋਈ ਸੀ ਘਰੇ ਇਹ ਆਪਣੀ ਘਰੇ ਰੱਖੀ ਹੋਈ ਸੀ ਖੋਦੇ ਦੀ ਕੱਟੀ ਪਰਲੇ ਪਾਸੇ 50 50 15 ਦੀ ਐ ਅਛਾ ਪਰਲੇ ਪਾਸੇ ਖੜੀ ਹੈ ਹਾਂ ਇਹ ਵੀ ਆਪਾਂ ਸੇਲ ਕਰ ਦਾਂਗੇ ਇਹ ਸੇਲ ਕਰਾਂਗੇ ਡੇਢ ਮਹੀਨੇ ਤਿਆਰ ਕਰਕੇ ਹਾਂਜੀ ਠੀਕ ਆ ਲੋ ਜੀ ਦੋਸਤੋ ਸਾਰੇ ਪਸ਼ੂ ਬਾਈ ਕੋਲੇ ਚੰਗੇ ਆਗੇ ਜਿਵੇਂ ਉਹ ਮੱਝ ਹੈਗੀ ਉਹ ਵੀ 20 ਲੀਟਰ ਵਾਲੀ ਹੈਗੀ ਤੇ ਉਹ ਵੀ ਬਾਈ ਬਾਅਦ ਚ ਤਿਆਰ ਕਰਕੇ ਸੇਲ ਕਰਨਗੇ ਮਤਲਬ ਕਹਿਣ ਦਾ ਵੀ ਸਾਰੇ ਪਸ਼ੂ ਤਕਰੀਬਨ ਚੰਗੇ ਆ ਚੰਗੇ ਰਿਕਾਰਡ ਦੇ ਆਗੇ ਸਾਰੇ ਤੇ ਆਪੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤੱਕ ਜੋੜਮ ਦੀ ਸਾਰੇ ਭਰਾਵਾਂ ਦਾ ਧੰਨਵਾਦ ਆ ਚਾਈਨਾ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ